ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਹਰਭਜਨ ਸਿੰਘ, ਪਿੰਡ ਸਾਲੇ ਚੱਕ। ਤੇ ਬਸ ਸੇਵਾ ਜੀ, ਕੰਮ ਕਰਨ ਦਾ ਉਹਨਾਂ ਨੇ ਟਾਈਮ ਦਿੱਤਾ, ਜੋ ਮਹਾਰਾਜ ਨੇ ਚੰਗਾ ਕੀਤਾ, ਉਹ ਹੀ ਕਰਦਾ ਕਰਨ ਵਾਲਾ। ਹਾਂਜੀ।
ਸੋ ਪਿਛਲੇ ਪੰਚਾਇਤ ਦੇ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਦੇ ਵਿੱਚ ਹੁਣ ਪੂਰੇ ਕਰਾਏ ਜਾਂਦੇ?
ਪਿੰਡ ਦੇ ਵਿੱਚ ਨਾਲੇ ਬੜੇ ਬਣਨ ਵਾਲੇ, 3000 3500 ਫੁੱਟ ਤੋਂ ਤਾਂ ਵੱਧ ਨਾਲਾ ਬਣਾਇਆ ਹੈ ਅਤੇ ਗਲੀਆਂ ਬਣਾਈਆਂ ਜੀ ਅਤੇ ਜੋ ਬੜਾ ਹੀ ਕੰਮ ਜਿੱਦਾਂ ਛੋਟੇ ਛੋਟੇ ਆ, ਨਿਆਣਿਆਂ ਦੇ ਖਿਡੌਣੇ ਵੀ ਲਿਆ ਕੇ ਲਾ ਤੇ ਆ ਟੈਂਕੀ ਲਾਗੇ ਅਤੇ ਹੌਲੀ ਹੌਲੀ ਅਤੇ।
ਸਰਪੰਚ ਸਾਹਿਬ, ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਨੇ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ, ਲਾਇਬ੍ਰੇਰੀ ਹੁੰਦੀ ਆ, ਖੇਡ ਦਾ ਮੈਦਾਨ ਹੁੰਦਾ।
ਹਾਂਜੀ।
ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇੱਦਾਂ ਦੀ ਕੋਈ ਸੁੱਖ ਸਹੂਲਤ ਹੈਗੀ ਆ?
ਨਹੀਂ ਜੀ, ਅਜੇ ਸਾਡੇ ਪਿੰਡ ਇੰਨਾ ਪੈਸਾ ਨਹੀਂ ਸਾਡੇ ਕੋਲ ਜਿਹੜਾ ਅਸੀਂ ਲਾ ਕੇ ਇੰਨਾ ਕੁਝ ਬਣਾਈਏ। ਹੌਲੀ ਹੌਲੀ ਡਏ ਹਾਂ ਕਰਨ, ਨਿਆਣਿਆਂ ਦੇ ਖਿਡੌਣੇ ਆ ਗਏ ਆ ਅਤੇ ਹੋਰ ਵੀ ਜੋ ਸਹਿਜ ਸਹਿਜ ਪੈਸਾ ਆਏਗਾ। ਸਾਡੀ ਬੋਲੀ ਥੋੜ੍ਹੀ ਹੁੰਦੀ ਹੈ, ਗਰਾਂਟ ਥੋੜ੍ਹੀ ਆ, ਅਜੇ ਆਈ ਮਿਲੀ ਨਹੀਂ ਅਤੇ ਆਏਗੀ ਤਾਂ ਕੁਝ ਕਰਾਂਗੇ ਚੰਗੀਆਂ। ਹਾਂ, ਲਾਈਟਾਂ ਲੱਗੀਆਂ ਪਿੰਡ 'ਚ, ਕੁਝ ਹੋਰ ਲਾਉਣੀਆਂ ਨੇ, ਲਾਈਟਾਂ ਲੱਗੀਆਂ ਨੇ ਅਤੇ।
ਪਿਛਲੀ ਟਰਮ 'ਚ ਵੀ ਤੁਸੀਂ ਸੇਵਾਵਾਂ ਦਿੱਤੀਆਂ ਨੇ, ਪਿੰਡ ਦੇ ਵਿੱਚ ਸੇਵਾ ਕੀਤੀ ਆ, ਸੋ ਕਾਫੀ ਕੰਮ ਅਸੀਂ ਦੇਖਿਆ, ਸਾਫ਼ ਸਫਾਈ ਹੋਈ ਆ ਗਲੀਆਂ ਨਾਲੀਆਂ ਦੇ ਵਿੱਚ। ਤੇ ਹੁਣ ਕਿਹੜੇ ਕਿਹੜੇ ਕੰਮ ਜਿਹੜੇ ਉਹ ਕਰਨ ਵਾਲੇ ਨੇ ਰਹਿ ਗਏ?
ਸਾਡੇ 'ਚ ਇੱਕ ਡੇਰਾ ਆ, ਉੱਥੇ ਨਾਲ ਸੜਕ ਬਣਨ ਵਾਲੀ ਆ, ਉਹ ਟਾਇਲ ਲੱਗਣ ਵਾਲੀ ਆ, ਉਹ ਲਾ ਰਹੇ ਆ। ਅਤੇ ਹੋਰ ਪਿੰਡ ਦੀ ਪਾਰਕ ਬਣਾਉਣੀ ਆ ਇੱਕ, ਉਹ ਜਦੋਂ ਕੋਈ ਪੈਸਾ ਆਏਗਾ ਤਾਂ ਬਣਾਵਾਂਗੇ ਹੌਲੀ ਹੌਲੀ। ਅਤੇ ਪੈਸੇ ਦੇ ਨਾਲ ਹੀ ਸਭ ਕੁਝ ਹੁੰਦਾ ਜੀ, ਪੈਸਾ ਚਾਹੀਦਾ। ਹਾਂਜੀ ਹਾਂ।
ਜਿਵੇਂ ਜਿਵੇਂ ਸਰਕਾਰ ਤੋਂ ਸਹੂਲਤ ਆਏਗੀ, ਉਸ ਤਰੀਕੇ ਨਾਲ ਤੁਸੀਂ ਗਲੀਵਾਰ ਕੰਮ ਕਰਾਉਣ ਦੀ ਕੋਸ਼ਿਸ਼ ਕਰੋ।
ਹਾਂਜੀ, ਉਹ ਜ਼ਰੂਰ ਲਾਵਾਂਗੇ, ਕੰਮ ਕਰਾਂਗੇ। ਅਸੀਂ ਤਾਂ ਪੂਰਾ ਜ਼ੋਰ ਲਾਵਾਂਗੇ ਜੀ ਵੀ ਤਨ ਮਨ ਪਿੰਡ ਦਾ ਕੋਈ ਚੰਗਾ ਬਣੇ। 10 11 ਨਲਕੇ ਵੀ ਲਾ ਤੇ ਆ ਅਤੇ ਜੋ ਵੀ ਅਸੀਂ ਸਹੂਲਤ ਹਰ ਇੱਕ ਜੀਅ ਨੂੰ ਦੇਵਾਂਗੇ ਜਿੰਨੀ ਬਣਦੀ ਆ।
ਉਹ ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚਦਾ।
ਹਾਂਜੀ।
ਕੀ ਤੁਹਾਨੂੰ ਲੱਗਦਾ ਕਿ ਤੁਹਾਡੇ ਪਿੰਡ 'ਚ ਵੀ ਇੱਦਾਂ ਦੀ ਸਮੱਸਿਆ ਹੈਗੀ?
ਨਹੀਂ, ਥੋੜ੍ਹੇ ਜਿਹੇ ਔਨਲਾਈਨ ਕਰਕੇ ਹੋਏ ਆ, ਹੁਣ ਥੋੜ੍ਹੇ ਜਿਹੇ ਕਾਰਡ ਹੋਏ, ਬਾਕੀ ਉਹ ਸਾਰੇ ਮਿਲੀ ਆ। ਕੁਝ ਘਰਾਂ ਦੇ ਹੋਈ ਆ, ਉਹਨਾਂ ਨਾ ਔਨਲਾਈਨ ਨਹੀਂ ਚੜ੍ਹੀ, ਪਤਾ ਨਹੀਂ ਕੀ ਉਹ ਪ੍ਰੋਬਲਮ ਜਿਹੀ ਆਉਂਦੀ ਜਿਹੜੀ, ਉਹਦੇ ਕਰਕੇ ਹੋਇਆ ਕੁਝ।
ਸਾਈਟ ਬੰਦ ਹੋਣ ਕਰਕੇ ਮਤਲਬ।
ਹਾਂ, ਕੁਝ ਪ੍ਰੋਬਲਮ ਆਈ ਸੀ। ਕੋਈ ਉਹ ਬੰਦੇ ਇੱਥੇ ਨਹੀਂ ਹੁੰਦੇ ਜਦੋਂ ਉਹ ਭਰਦੇ ਆ ਅਤੇ ਉਹਦੇ ਕਰਕੇ ਫਿਰ ਉਹਨਾਂ ਨੂੰ ਵੀ ਉਹ ਅੱਗੇ ਪਿੱਛੇ ਹੋ ਜਾਂਦੇ ਆ। ਅਤੇ ਉਹਦਾ ਕਾਰਡ ਸਾਡੇ ਬਾਕੀ ਸਹੀ ਸੀ, ਉਹ ਕੁਝ ਘਰ ਹੋਏ ਆ, ਉਹ ਜੋ ਮੈਨੂੰ ਮਿਲੀ ਸ਼ਿਕਾਇਤ। ਹਾਂਜੀ।
ਉਹ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਤੁਸੀਂ ਆਮ ਸੁਣਿਆ ਕੋਈ ਨਜਾਇਜ਼ ਨਾਮ ਪਾਈ ਜਾਂਦੇ ਆ, ਕੀ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਵੇਖਿਆ ਜਾਵੇ?
ਨਹੀਂ ਜੀ, ਅਸੀਂ ਤਾਂ 3 ਸਾਲ ਪਹਿਲਾਂ ਬੜਾ ਨਰੇਗਾ ਦੇ ਵਿੱਚ ਸਾਰੇ ਜਿੰਨੇ ਕੰਮ ਕਰਾਏ ਆ, ਸਾਰਾ ਕੁਝ ਪਿੰਡ ਵਾਲਿਆਂ ਹੀ ਕਰਾਏ ਆ, ਪਿੰਡ ਦੇ ਮੁੰਡਿਆਂ ਨੇ ਕਰਾਏ ਆ ਅਤੇ ਬੜਾ ਕੁਝ ਜਿੰਨੀ ਲੋੜ ਪੈਂਦੀ ਆ ਕਰਦੇ ਆ।
ਸੋ ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਤੁਹਾਨੂੰ ਸਕੂਲ ਦੇ ਵਿੱਚ ਸਟਾਫ ਦੀ ਕਮੀ ਜਾਂ ਇਹ ਨਵੀਨੀਕਰਨ ਦੀ ਲੋੜ ਹੈ?
ਨਹੀਂ ਜੀ, ਸਾਡੇ ਸਕੂਲ ਬਹੁਤ ਵਧੀਆ ਜੀ, ਬੱਚੇ ਬਹੁਤ ਵਧੀਆ ਪੜ੍ਹਾਉਂਦੇ ਨੇ, ਸਟਾਫ ਵਧੀਆ ਸਾਡੇ ਸਕੂਲ ਦੇ ਵਿੱਚ। ਮੈਂ ਜਾਂਦਾ ਹਾਂ ਅੱਠੀਂ ਦਿਨੀਂ, ਦੂਜੇ ਦਿਨ, ਤੀਜੇ ਦਿਨ ਆਪ ਮੈਨੂੰ ਸੱਦ ਲੈਂਦੇ ਨੇ ਉਹ ਤਾਂ, ਅਤੇ ਬਹਿ ਕੇ ਬੜਾ ਵਧੀਆ ਵੇਖ ਕੇ ਆਈਦਾ, ਠੀਕ ਹੈ। ਹਾਂਜੀ।
ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਮੇਰੇ ਪਿੰਡ ਦੇ ਵਿੱਚ ਕੋਈ ਨਸ਼ਾ ਨਹੀਂ ਵੇਚਦਾ ਜੀ। ਪੀਂਦੇ ਜ਼ਰੂਰ ਹੈਗੇ ਕੋਈ ਕੋਈ ਬੱਚਾ, ਉਹ ਪਹਿਲਾਂ ਵਿਗੜੇ ਆ, ਪਰ ਅਗਾਂਹ ਕੋਈ ਨਹੀਂ ਵੇਚਦਾ। ਵੇਚਣ ਵਾਲੀ ਜਿਹੜੀ ਉਹ ਪੂਰੀ ਗਰੰਟੀ ਆ, ਉਹ ਤਾਂ ਅਸੀਂ ਮਤੇ ਵੀ ਪਾ ਚੁੱਕੇ ਹਾਂ ਵੀ ਸਾਡੇ ਪਿੰਡ ਕੋਈ ਨਸ਼ਾ ਨਹੀਂ ਵੇਚਦਾ।
ਕੋਈ ਇੱਦਾਂ ਦੀ ਕੋਈ। ਸੋ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੁੰਦੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਅਸੀਂ ਉਹਨਾਂ ਦੀ ਮਦਦ ਪੂਰੀ ਕਰਾਂਗੇ ਹੌਲੀ ਹੌਲੀ, ਜੋ ਵੀ ਸਾਡੇ ਕੋਲ ਆਏਗਾ ਇਹਨਾਂ ਨੂੰ ਬਣਾਵਾਂ, ਖੇਡਾਂ ਦਾ ਵੀ ਬਣਾਵਾਂਗੇ, ਸਟੇਡੀਅਮ ਵੀ ਬਣਾਉਣ ਦਾ ਇਰਾਦਾ ਵਾ। ਜੇ ਸਾਨੂੰ ਸਹੂਲਤ ਮਿਲੇਗੀ ਤਾਂ ਫਿਰ ਅਸੀਂ ਸਟੇਡੀਅਮ ਬਣਾਵਾਂਗੇ। ਹਾਂਜੀ।
ਮਤਲਬ ਜਿਹੜੇ ਹਿਸਾਬ ਨਾਲ ਪੈਸਾ ਆਏਗਾ ਬੱਚਿਆਂ ਨੂੰ
ਹਾਂਜੀ, ਜੋ ਸਾਨੂੰ ਪੈਸਾ ਆਏਗਾ ਬੱਚਿਆਂ ਵਾਸਤੇ ਲਾਵਾਂਗੇ। ਅਸੀਂ ਤਾਂ ਜਿਹੜਾ ਪੈਸਾ ਆਉਂਦਾ ਪਿੰਡ ਵਿੱਚ ਲਾਈਦਾ ਜਿੰਨੇ ਜੋ, ਪਰ ਜੋ ਆਏਗਾ ਫੇਰ ਹੀ ਲਾਵਾਂਗੇ ਨਾ ਸਾਡੇ ਕੋਲ।
ਸੋ ਸਰਪੰਚ ਸਾਹਿਬ, ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ ਨੇ। ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠੇ ਗ੍ਰਾਂਟ ਆਏ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਇਹ ਮੇਰੇ ਹਿਸਾਬ ਨਾਲ 12 ਕਿ 14 ਘਰਾਂ ਦੀ ਗ੍ਰਾਂਟ ਆਈ ਆ, ਉਹ ਬਣੇ ਆ, ਕੁਝ ਥੋੜ੍ਹੇ ਥੋੜ੍ਹੇ ਰਹਿ ਗਏ ਅਤੇ ਕੁਝ ਜਿਹੜੇ ਹੁਣ ਨਵੇਂ ਅਪਲਾਈ ਕੀਤੇ ਆ, ਮੇਰਾ 20-25 ਤੋਂ ਜ਼ਿਆਦਾ ਹੀ ਹੋਏ ਅਪਲਾਈ। ਹਾਂਜੀ, ਫਿਰ ਅਪਲਾਈ ਕੀਤੇ ਆ।
ਜਿਹੜੇ ਗਰੀਬੀ ਹੇਠਾਂ ਤੋਂ ਥੱਲੇ ਸੀ?
ਹਾਂਜੀ ਹਾਂਜੀ, ਉਹਨਾਂ 'ਤੇ, ਹਾਂਜੀ, ਗਰੀਬੀ ਹੇਠ।
ਤੇ ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ, ਉਹਨਾਂ ਸਮਾਂ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ।
ਹਾਂਜੀ।
ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ, ਕਿਵੇਂ ਦੇਖਦੇ ਹੋ?
ਅਸੀਂ ਤਾਂ ਜੀ ਦੋਵਾਂ ਨੂੰ ਪਹਿਲਾਂ ਜ਼ੋਰ ਲਾਈਦਾ ਵੀ ਇੱਥੇ ਬਹਿ ਜਾਣੇ, ਇੱਥੇ ਮੁੱਕ ਜੇ ਜਿੰਨਾ ਹੋ ਸਕੇ। ਫਿਰ ਵੀ ਅਸੀਂ ਜ਼ੋਰ ਹੀ ਲਾਉਂਦੇ ਹਾਂ ਵੀ ਅਗਾਂਹ ਨਾ ਹੀ ਜਾਇਆ ਜਾਏ। ਅਸੀਂ ਵੱਧ ਤੋਂ ਵੱਧ ਚੌਂਕੀ ਦੋਸਤਪੁਰ ਸਾਡੀ, ਉੱਥੋਂ ਤੱਕ ਜਾ ਕੇ ਮੁਕਾ ਕੇ ਆਈ ਜੇ ਮੁੱਕ ਜੇ, ਮੁੱਕ ਜੇ। ਅਤੇ ਅਸੀਂ ਤਾਂ ਨਹੀਂ ਚਾਹੁੰਦੇ ਵੀ ਮਾੜਾ ਕੰਮ ਹੋਵੇ। ਹਾਂਜੀ, ਪਿਆਰ ਨਾਲ ਰਿਹਾ ਜਾਏ।
ਸੈਂਟਰ ਗੌਰਮੈਂਟ ਦਾ, ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ।
ਹਾਂਜੀ।
ਪਿੰਡ ਦੇ ਕਿਸੇ ਨਾ ਕਿਸੇ ਧੜੇਬੰਦੀ ਹੁੰਦੀ ਹੈ, ਗਰੀਬ ਤੱਕ ਪੁੱਜਦਾ ਨਹੀਂ ਹੁੰਦਾ। ਸੋ ਕਿਵੇਂ ਉਪਰਾਲਾ ਕੀਤਾ ਜਾਏਗਾ ਤੁਹਾਡੇ?
ਨਹੀਂ ਜੀ, ਅਸੀਂ ਤਾਂ ਗਰੀਬ ਤੱਕ ਸਾਰਾ ਪਹੁੰਚਾਉਣ ਦੀ ਪੂਰਾ ਜ਼ੋਰ ਲਾਉਂਦੇ ਹਾਂ ਵੀ ਜਿਹੜਾ ਗਰੀਬ ਤੱਕ ਪਹੁੰਚੇ। ਪਹੁੰਚਾਇਆ ਵੀ ਆ, ਹਰ ਚੀਜ਼ ਪਹੁੰਚਾਉਣ ਡਏ ਆ। ਹਾਂਜੀ।
ਸੋ ਕਿਹੜਾ ਤੁਸੀਂ ਪਹਿਲ ਦੇ ਆਧਾਰ 'ਤੇ ਪਿੰਡ ਵਿੱਚ ਲੋੜੀਂਦਾ ਉਹ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਪਿੰਡ ਦੇ ਵਿੱਚ ਨਾਲਿਆਂ ਦਾ ਬਹੁਤਾ ਹੁੰਦਾ ਸਰ, ਬੰਦ ਹੋ ਜਾਣਾ ਤਾਂ ਬੜੀ ਤੰਗੀ ਜਿਹੀ ਹੋ ਜਾਂਦੀ ਪਾਣੀ ਦੀ। ਨਾਲੇ ਬਣਾਉਣ ਡਏ ਆ, ਜੇ ਹੋਰ ਵੀ ਲੋੜ ਸਾਫ਼ ਕਰਾਉਣ ਦੀ ਡਏ ਹਾਂ ਸੋਚਣ ਵੀ ਹੁਣ ਸਾਫ਼ ਹੋ ਜਾਣ, ਅਤੇ ਉਹ ਸਾਫ਼ ਹੋ ਜਾਂਦਾ, ਪਾਣੀ ਤੁਰਿਆ ਜਾਂਦਾ। ਬਾਕੀ ਸਾਰਾ ਕੁਝ ਠੀਕ ਹੈ ਸਾਡੇ ਪਿੰਡ ਦੇ ਵਿੱਚ, ਸੜਕਾਂ ਨਾਲੇ ਸੋਹਣੇ, ਸਭ ਕੁਝ ਵਧੀਆ ਬਣਿਆ।
ਸੋ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਆ, ਤਾਂ ਸਿਰ ਤੇ।
ਹਾਂਜੀ।
ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਨਹੀਂ, ਮੈਂ ਤਾਂ ਪਿੰਡ ਵਾਸਤੇ ਸਭ ਕੁਝ ਬਿਲਕੁਲ ਤਨ ਮਨ ਧਨ ਤੋਂ ਸੇਵਾ ਕਰਾਂਗੇ, ਜਿੰਨਾ ਮਹਾਰਾਜ ਨੇ ਬਖਸ਼ਿਆ। ਜੋ ਵੀ ਦਿਮੜੀ ਤੱਕ ਸਾਰੀ ਪਿੰਡ 'ਚ ਲਾਵਾਂਗੇ, ਸਭ ਕੁਝ ਵਧੀਆ ਕੰਮ ਕਰਾਵਾਂਗੇ ਜਿੰਨਾ ਹੋਏਗਾ, ਜੇ ਗੌਰਮੈਂਟ ਸਾਡੀ ਮਦਦ ਕਰੇਗੀ।